ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਅੱਜ ਸਰਕਾਰ ਵੱਲੋਂ ਇਹ ਧੱਕਾਸ਼ਾਹੀ ਕੀਤੀ ਜਾ ਰਹੀ ਹੈ, ਭਗਵੰਤ ਮਾਨ ਦੀ ਸਰਕਾਰ ਵੱਲੋਂ ਲੋਕਾਂ ਦੀਆਂ ਜ਼ਮੀਨਾਂ ਧੱਕੇ ਨਾਲ ਕਬਜ਼ੀਆਂ ਜਾ ਰਹੀਆਂ ਨੇ। ਪ੍ਰਸ਼ਾਸਨ ਦੇਖੋ ਕਿਵੇਂ ਧੱਕਾ ਕਰ ਰਿਹਾ। ਆਹ ਦੇਖੋ, ਦੇਖੋ। ਆਹ ਦੇਖੋ, ਦੇਖੋ। ਲਿਆਉਣ ਦੇ, ਆਉਣ ਦੇ, ਆਉਣ ਦੇ, ਪ੍ਰਧਾਨ ਜੀ, ਆਉਣ ਦਿਓ।
ਗੱਡੀ ਗਾਹਾਂ ਨਾ ਕਰੇ ਭਰਾਵੋ, ਟਰੱਕਾਂ ਵਾਲੇ ਵੀਰਾਂ ਨੂੰ ਬੇਨਤੀ ਹੈ, ਗੱਡੀਆਂ ਨਾ ਗਾਹਾਂ ਕਰੇ।
ਆਹ ਦੇਖੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ। ਆਹ ਆਪਣੀਆਂ
ਗੱਡੀਆਂ ਨੇ ਗੀਆਂ, ਇਹਨਾਂ ਨੂੰ ਕਾਫਲੇ ਦੇ ਵਿੱਚ ਹੀ ਰੱਖੋ।
ਉਹ ਲਿਆ ਬਾਈ ਗੱਡੀ।
ਤੋਰੋ ਪ੍ਰਧਾਨ ਜੀ, ਗੱਡੀ ਤੋਰੋ। ਚਲੋ, ਚਲੋ ਪ੍ਰਧਾਨ ਜੀ, ਚਲੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਕਾਫਲਾ।
ਆਹ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਆਹ ਨਾਕੇ ਦੇ ਉਰਲੇ ਪਾਸੇ ਰੱਖੋ, ਲੰਘਣ ਨਹੀਂ ਦੇਣੀਆਂ ਹੈਗੀਆਂ।
ਪੁਲਿਸ ਨਾਲ ਝੜਪ ਪੈ ਗਈ।
ਆਪਣੀ ਗਿਣਤੀ ਬਹੁਤ ਹੈ।
ਧੱਕਾਸ਼ਾਹੀ। ਆਹ ਦੇਖੋ ਪੁਲਿਸ ਕਿਵੇਂ ਧੱਕਾ ਕਰ ਰਹੀ ਆ ਯਾਰ।
ਕੋਈ ਗੱਲ ਨਹੀਂ ਜਨਾਬ, ਆਰਾਮ ਨਾਲ, ਆਰਾਮ ਨਾਲ। ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ!
ਚੱਕ ਚੱਕ ਕੇ ਮਾਰੋ, ਚੱਕ ਕੇ, ਪਰਾਂ, ਪਰਾਂ, ਪਰਾਂ ਮਾਰੋ ਚੱਕ ਕੇ। ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਸੁੱਟੋ, ਸੁੱਟੋ ਇਹਨਾਂ ਨੂੰ। ਸੁੱਟੋ, ਸੁੱਟੋ ਇਹਨਾਂ ਨੂੰ। ਸੁੱਟ ਦੋ, ਸੁੱਟ ਦੋ।
ਦੇਖੋ ਪੁਲਿਸ ਪ੍ਰਸ਼ਾਸਨ ਕਿਵੇਂ ਧੱਕਾ ਕਰ ਰਿਹਾ।
ਪ੍ਰਸ਼ਾਸਨ ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਕਾਰਪੋਰੇਟਾਂ ਦੀ ਸਰਕਾਰ ਮੁਰਦਾਬਾਦ! ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬੈਰੀਕੇਡਾਂ ਦੀ ਬੱਲੋ ਬੱਲੀ ਕਿਸਾਨਾਂ ਨੇ।
ਪਿੱਛੇ ਉੱਤਰ ਕੇ ਥੱਲੇ ਆ ਗੱਡੀਆਂ ਸਾਰੇ। ਪਿੱਛੇ 10 ਮਿੰਟ ਕਰੋ, ਪਿੱਛੇ 10 ਮਿੰਟ ਕਰੋ, ਸਾਰੇ ਉੱਤਰ ਕੇ ਥੱਲੇ ਆ ਗੱਡੀਆਂ ਤੋਂ। ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਉੱਤਰ ਕੇ ਆਓ ਥੱਲੇ ਯਾਰ। ਦੇਖੋ, ਸਰਕਾਰ ਦੀ ਵਾਅਦਾ ਖਿਲਾਫੀ ਆ ਇਹ। ਸਰਕਾਰ ਨੇ ਆਪਣਾ ਬਹਿ ਕੇ ਗੱਲ ਕੀਤੀ ਆ ਕਿ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਹੀਂ ਵਰਤਾਂਗੇ, ਇਹ ਨਿਬੇੜਾਂਗੇ ਕਿਸਾਨਾਂ ਦੇ, ਬਹਿ ਕੇ ਮਸਲੇ ਹੱਲ ਕਰਾਂਗੇ। ਇਸ ਕਰਕੇ ਉੱਤਰ ਕੇ ਅੱਗੇ ਆਓ, ਸਾਰੇ ਭਰਾਵਾਂ ਨੂੰ ਬੇਨਤੀ ਆ, ਕਿਉਂਕਿ ਸਰਕਾਰ ਦੀ ਵਾਅਦਾ ਖਿਲਾਫੀ ਆ, ਇਹਨਾਂ ਨੇ ਮੀਟਿੰਗ ਕੀਤੀ ਆ। ਇਸ ਕਰਕੇ ਬੇਨਤੀ ਆ ਸਾਰੇ ਵੀਰਾਂ ਨੂੰ, ਉੱਤਰ ਕੇ ਆਓ ਥੱਲੇ, ਉੱਤਰ ਕੇ ਆਓ, ਉੱਤਰ ਕੇ ਆਓ, ਸਾਰੇ ਭਰਾਵਾਂ ਨੂੰ ਬੇਨਤੀ, ਉੱਤਰ ਕੇ ਆਓ ਥੱਲੇ। ਗੱਡੀਆਂ ਦੀ ਚਾਬੀਆਂ ਕੱਢ ਲੈ ਬਈ, ਧਿਆਨ ਰੱਖੋ ਸਾਰੇ ਗੱਡੀਆਂ ਦੇ ਵਿੱਚ। ਗੱਡੀ ਅੱਜ ਦਫੇਦਾਰ ਗੱਡੀਆਂ ਦੇ ਬੱਚੇ ਬਾਹਰ ਕਮਾਲ ਦੀ। ਇਸ ਕਰਕੇ ਅੱਗੇ ਆਓ ਸਾਰੇ, ਉੱਤਰ ਕੇ। ਸਾਰੇ ਸਾਰੀਆਂ ਬੱਸਾਂ 'ਚ ਉੱਤਰ ਕੇ ਬੰਦੇ ਅੱਗੇ ਆਉਣ, ਝੰਡੇ ਲੈ ਕੇ ਅੱਗੇ ਪਹੁੰਚੋ ਸਾਰੇ। ਫਿਰ ਦੇਖਦੇ ਨੇ ਅੱਗੇ ਲੱਗ ਤੋੜ ਲਓ ਸਾਰਾ ਕੁਛ। ਉਹ ਟੋਕਰੇ ਦੀਆਂ ਨੂੰ ਬੇਨਤੀ ਹੈ ਵੀ ਇਹਦੇ ਟਰੱਕ ਸਾਹਿਬ ਦੇ
ਆਪਦੇ ਪੱਗ ਸਿਰ ਤੇ ਕਰੋ, ਜੇ ਕੋਈ ਨਫਾ ਨੁਕਸਾਨ ਹੁੰਦਾ, ਤੁਸੀਂ ਜ਼ਿੰਮੇਵਾਰ ਆਪ ਹੋਵੋਗੇ, ਰੱਖਾਂਗੇ। ਬੱਸਾਂ 'ਚ ਬੰਦੇ ਲਾ ਕੇ ਲਿਆਓ ਸਾਰੇ ਬੱਸਾਂ 'ਚ।
ਸਾਰੇ ਬਹਿ ਜਾਓ, ਸਾਰੇ ਉੱਧਰ ਬਹਿ ਜਾਓ ਸਾਰੇ। ਸਾਰੇ ਵੀਰ ਬੇਨਤੀ ਹੈ ਕਿ ਆ ਬਾਈ, ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆ ਬਾਹਰ ਉੱਠੋ, ਬਾਹਰ ਉੱਠੋ। ਪਲਾਨ ਬਣਾਵਾਂਗੇ, ਸਾਰਾ ਪਲਾਨ ਬਣਾ ਕੇ ਅੱਗੇ ਚੱਲਾਂਗੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਬੱਸਾਂ ਦੇ ਉੱਤਰ ਕੇ ਫਾਰ ਤਾਂ ਠੀਕ ਆ ਗਈ, ਫੁਫੜੀਆਂ ਵਿਖਾ ਕੇ ਅੱਗੇ ਆਓ। ਬੱਸਾਂ ਖੜਾ ਕੇ ਇੱਕ ਇੱਕ ਬੰਦਾ ਛੱਡ ਕੇ ਬੱਸਾਂ ਦੇ ਵਿੱਚ ਅੱਗੇ ਆਓ। ਮੁੱਖ ਮੰਤਰੀ।